ਪੈਰੋ ਮਹੱਲਾ ਪੰਜਵਾਂ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ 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 ਰਹੋ, RAM ਰਸਾਇਣ ਨਿਤ ਟਪੀਵ। ਹਰ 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 ਰਸ ਰਸਨਾ ਕਹੋ। ਰਹਾਉ। ਕਲ ਜੁਗ ਮੈਂ ਇਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਪੈਰੋ ਮਹੱਲਾ ਪੰਜਵਾਂ। ਸਤਿਗੁਰ ਸੇਵ ਸਰਬ ਫਲ ਪਾਈ, ਜਨਮ ਜਨਮ ਕੀ ਮੈਲ ਮਟਾਈ। ਪਤਤ ਪਾਵਨ ਪ੍ਰਭ ਤੇਰੋ ਨਾਉ, ਪੂਰਬ ਕਰਮ ਲਿਖੇ ਗੁਣ ਗਾਓ। ਰਹਾਉ। ਹਉ ਬਿੰਦ ਦੁਰਮਤ ਹੈ ਮੇਲੀ, ਬਿਨ ਗੁਰ ਭਵ ਜਲ ਫੇਰਾ। ਹੋਮ ਜਗ ਜਪ ਤਪ ਸਭ ਸੰਜਮ, ਤਟ ਤੀਰਥ ਨਹੀਂ ਪਾਇਆ। ਮਿਟਿਆ ਆਪ ਪਏ ਸਰਨਾਈ, ਗੁਰਮੁਖ ਨਾਨਕ ਜਗਤ ਤਰਾਇਆ। ਪੈਰੋ ਮਹੱਲਾ ਪੰਜਵਾਂ। ਬੜ ਮੈਂ ਪੇਖਿਓ ਤਿਰਨ ਮੈਂ ਪੇਖਿਓ, ਗ੍ਰਹਿ ਪੇਖਿਓ ਦਸਾਈ। ਡੰਡ ਧਾਰ ਜਟ ਤਾਰੇ ਪੇਖਿਓ, ਵਰਤ ਨੇਮ ਤੀਰਥਾਈ। ਸਤ ਸੰਗ ਪੇਖਿਓ ਮਨ ਮਾਈ, ਊਬ ਪਿਆਲ ਸਰਬ ਮੈਂ ਪੂਰਨ। ਰਸ ਮੰਗਲ ਗੁਣ ਗਾਏ। ਰਹਾਉ। ਜੋਗ ਭੇਗ ਸਣਿਆਸੇ ਪੇਖਿਓ, ਜਤ ਜੰਗਮ ਕਾ ਪੜਾਈ। ਤਪੀ ਤਪੇ ਸੁਰ ਮਨ ਮੈਂ ਪੇਖਿਓ, ਨਟ ਨਾਟਕ ਨਿਰਤਾਈ। ਕਉ ਮੈਂ ਪੇਖਿਓ ਕਟ ਮੈਂ ਪੇਖਿਓ, ਦਸ ਅਸਤੀ ਸਿਮਰਤਾਈ। ਸਭ ਮੈਂ ਏਕੋ ਏਕ ਵਖਾਨੈ, ਤੋ ਕਿਸ ਤੇ ਕਹੋ ਦੁਰਾਈ। ਅੱਗੇ ਅੱਗੇ ਬੇਅੰਤ ਸੁਆਮੀ, ਨੈ ਕੀਮ ਕੀਮ ਕਮਾਏ। ਜਨ ਨਾਨਕ ਤਿਨ ਕੇ ਬਲ ਜਾਈਐ, ਜੇ ਘਟ ਪ੍ਰਗਟਿਆਏ। ਪੈਰੋ ਮਹੱਲਾ ਪੰਜਵਾਂ। ਨਿਕਟ ਬੁਝੇ ਸੋ ਬੁਰਾ ਕਿਉ ਕਰੈ, ਬਿਨ ਸੰਚੇ ਨਿਤ ਡਰਤਾ ਫਿਰੈ। ਐ ਨਿਗਟੇ ਅਰ ਭੇਦ ਨ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ। ਨਿਕਟ ਨ ਦੇਖੇ ਪਰ ਗ੍ਰਹਿ ਜਾਈ, ਦਰ ਬਹਿਰੇ ਮਿਥਿਆ ਕਰ ਖਾਈ। ਪੈਟ ਗੌਰੀ ਹਰ ਸੰਗ ਨ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਨਿਕਟ ਨ ਜਾਣੇ ਬੋਲੇ ਕੂੜ, ਮਾਇਆ ਮੋਹ ਮੂਠਾ ਹੈ ਮੂੜ। ਪੈਰੋ ਮਹੱਲਾ ਪੰਜਵਾਂ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ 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 ਰਹੋ, RAM ਰਸਾਇਣ ਨਿਤ ਟਪੀਵ। ਹਰ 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 ਰਸ ਰਸਨਾ ਕਹੋ। ਰਹਾਉ। ਕਲ ਜੁਗ ਮੈਂ ਏਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਪੈਰੋ ਮਹੱਲਾ ਪੰਜਵਾਂ। ਸਤਿਗੁਰ ਸੇਵ ਸਰਬ ਫਲ ਪਾਈ, ਜਨਮ ਜਨਮ ਕੀ ਮੈਲ ਮਟਾਈ। ਪਤਤ ਪਾਵਨ ਪ੍ਰਭ ਤੇਰੋ ਨਾਉ, ਪੂਰਬ ਕਰਮ ਲਿਖੇ ਗੁਣ ਗਾਓ। ਰਹਾਉ। ਹਉ ਬਿੰਦ ਦੁਰਮਤ ਹੈ ਮੇਲੀ, ਬਿਨ ਗੁਰ ਭਵ ਜਲ ਫੇਰਾ। ਹੋਮ ਜਗ ਜਪ ਤਪ ਸਭ ਸੰਜਮ, ਤਟ ਤੀਰਥ ਨਹੀਂ ਪਾਇਆ। ਮਿਟਿਆ ਆਪ ਪਏ ਸਰਨਾਈ, ਗੁਰਮੁਖ ਨਾਨਕ ਜਗਤ ਤਰਾਇਆ। ਪੈਰੋ ਮਹੱਲਾ ਪੰਜਵਾਂ। ਬੜ ਮੈਂ ਪੇਖਿਓ ਤਿਰਨ ਮੈਂ ਪੇਖਿਓ, ਗ੍ਰਹਿ ਪੇਖਿਓ ਦਸਾਈ। ਡੰਡ ਧਾਰ ਜਟ ਤਾਰੇ ਪੇਖਿਓ, ਵਰਤ ਨੇਮ ਤੀਰਥਾਈ। ਸਤ ਸੰਗ ਪੇਖਿਓ ਮਨ ਮਾਈ, ਊਬ ਪਿਆਲ ਸਰਬ ਮੈਂ ਪੂਰਨ। ਰਸ ਮੰਗਲ ਗੁਣ ਗਾਏ ਰਹਾਉ। ਜੋਗ ਭੇਗ ਸਣਿਆਸੇ ਪੇਖਿਓ, ਜਤ ਜੰਗਮ ਕਾ ਪੜਾਈ। ਤਪੀ ਤਪੇ ਸੁਰ ਮਨ ਮੈਂ ਪੇਖਿਓ, ਨਟ ਨਾਟਕ ਨਿਰਤਾਈ। ਕਉ ਮੈਂ ਪੇਖਿਓ ਕਟ ਮੈਂ ਪੇਖਿਓ, ਦਸ ਅਸਤੀ ਸਿਮਰਤਾਈ। ਸਭ ਮੈਂ ਏਕੋ ਏਕ ਵਖਾਨੈ, ਤੋ ਕਿਸ ਤੇ ਕਹੋ ਦੁਰਾਈ। ਅੱਗੇ ਅੱਗੇ ਬੇਅੰਤ ਸੁਆਮੀ, ਨੈ ਕੀਮ ਕੀਮ ਕਮਾਈ। ਜਨ ਨਾਨਕ ਤਿਨ ਕੇ ਬਲ ਜਾਈਐ, ਜੇ ਘਟ ਪ੍ਰਗਟਿਆਈ। ਪੈਰੋ ਮਹੱਲਾ ਪੰਜਵਾਂ। ਨਿਕਟ ਬੁਝੇ ਸੋ ਬੁਰਾ ਕਿਉ ਕਰੈ, ਬਿਨ ਸੰਚੇ ਨਿਤ ਡਰਤਾ ਫਿਰੈ। ਐ ਨਿਗਟੇ ਅਰ ਭੇਦ ਨ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ ਰਹਾਉ। ਨਿਕਟ ਨ ਦੇਖੇ ਪਰ ਗ੍ਰਹਿ ਜਾਈ, ਦਰ ਬਹਿਰੇ ਮਿਥਿਆ ਕਰ ਖਾਈ। ਪੈਠ ਗੌਰੀ ਹਰ ਸੰਗ ਨ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਨਿਕਟ ਨ ਜਾਣੇ ਬੋਲੇ ਕੂੜ, ਮਾਇਆ ਮੋਹ ਮੂਠਾ ਹੈ ਮੂੜ। ਨਿਕਟ ਨ ਜਾਣੇ ਬੋਲੇ ਕੂੜ, ਮਾਇਆ ਮੋਹਿ ਮੋਟਾ ਹੈ ਮੂੜ।